ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਆਪਾਂ ਚੱਲੇ ਹੁਣ ਮੋਗੇ ਤੇ ਜਾ ਕੇ ਇੱਕ ਬਣਾਉਂਦੇ ਆ ਕੋਈ ਨਾ ਕੋਈ ਮਾਹੌਲ ਤੇ ਆਪਾਂ ਨੂੰ ਆ ਰਿਹਾ ਆਪਣਾ ਜਗਾੜੂ ਮਕੈਨਿਕ ਲੈਣ। ਲਓ ਜੀ, ਜਗਾੜੂ ਮਕੈਨਿਕ ਪਹੁੰਚ ਚੁੱਕਿਆ ਆਪਣੇ ਕੋਲ ਤੇ ਹੁਣ ਚੱਲਦੇ ਆ ਆਪਾਂ ਮੋਗੇ। ਹਾਂ ਬਈ ਸ਼ੇਰਾ, ਹੈ ਪੂਰੇ ਐਨ ਟੌਰੀ ਬਣ ਕੇ ਜਾਣਾ ਹੈ ਅੱਜ। ਚੱਲ ਫਿਰ ਘੁਮਾ ਮੋੜ।
ਮੋੜਦੇ ਆ, ਕੋਚ ਲਾ ਲਈਏ।
ਕੋਚ ਸਾਹਿਬ ਨੂੰ ਘਰੇ ਛੱਡ ਕੇ ਆਇਆ ਕਰ, ਕੋਚ ਨਹੀਂ ਲਾਈ ਦਿੰਦੀ। ਚਲੋ ਬਈ, ਮਿਲਦੇ ਆਂ ਆਪਾਂ ਹੁਣ ਮੋਗੇ ਜਾ ਕੇ ਤੁਹਾਨੂੰ। ਹੁਣ ਇਹ ਲੱਤਾਂ ਮਾਰਦੇ ਹੋਏ ਫੋਰਮੈਨ ਸਾਹਿਬ। ਜਾ ਯਾਰ, ਉਹ ਤਾਂ ਪਹਿਲਾਂ ਹੀ ਡਰ ਗਿਆ। ਆ ਜਾ। ਬੰਦਾ ਪਤਾ ਤੈਨੂੰ ਕੌਣ ਆ ਇਹ? ਗੁੱਸਾ ਪਤਾ ਨਹੀਂ ਤੇ ਭੈਣ ਨਾਲ ਵਰਲਡ ਦਾ ਵੜਿਆ ਵਾ। ਇਹ ਆਪਾਂ ਪਹੁੰਚ ਚੁੱਕੇ ਹਾਂ ਮੋਗੇ। ਖੜ ਜਾ ਮੁੰਡਿਆ, ਖੜ ਜਾ।
ਇਹ ਮੋਟਰਸਾਈਕਲ ਲੈ ਗਿਆ।
ਕੰਦੂ ਨਾ ਲੈ ਕੇ ਦੇ ਮੋਟਰਸਾਈਕਲ। ਆ ਵੀ ਗਿਆਨੀ, ਕੀ ਹਾਲ ਆ?
ਕੀ ਹਾਲ ਆ?
ਚੱਲ ਵੀ ਆ, ਚੱਲ ਗਏ। ਖੜੇ ਆ ਦੋ। ਹਾਂ ਬਈ ਜਗਦੀਪ, ਕੀ ਹਾਲ ਆ? ਬੱਲੇ ਪਿਆਰਾ ਸਿੰਘ ਜੀ। ਵਧੀਆ ਵਧੀਆ। ਕੀ ਹਾਲ?
ਹੋਰ ਜੀ, ਸਤਿ ਸ਼੍ਰੀ ਅਕਾਲ।
ਇਹ ਆ ਜੀ ਸਾਡਾ, ਸਮਝ ਤੁਸੀਂ ਗਏ ਹੋਵੋਗੇ ਕੀ ਕਹਿਣਾ ਚਾਹੁੰਦਾ।
ਹੋਰ ਜੀ ਵੀਰ ਜੀ, ਕੀ ਹਾਲ ਆ ਜੀ? ਕੀ ਹਾਲ ਆ ਜੀ?
ਤਿਆਰੀ ਆ ਰਿਪੇਅਰ ਦੀ ਇਹਦੀ? ਬਸ। ਫਿਰ ਕੀ ਰਹਿ ਗਿਆ ਇਹਦਾ ਏ? ਅੱਛਾ, ਮੂਹਰੋਂ ਹੀ ਰਹਿ ਗਿਆ। ਹਾਂ ਵੀ ਹੈਪੀ, ਤੂੰ ਕਿਵੇਂ ਬੈਠਾ? ਆਇਆ ਉਤਰਿਆ। ਚਾਈ ਕਰਕੇ ਯਾਰ ਤੂੰ ਤਾਂ ਨਾ ਵੀ। ਇਹ ਨੇ ਮਹਾਨ ਸ਼ਖਸੀਅਤਾਂ ਚੋਂ। ਉਹ ਚੜ੍ਹੀ ਲੈ 5 ਮਿੰਟਾਂ ਤੱਕ ਮੱਛੀ ਫੇਰ। ਬਲਕਾਰਿਆ, ਬੋਲ ਪਿਆ ਹੁਣ ਕੁਛ, ਹੁਣ ਗੱਲ ਨਹੀਂ ਆਉਂਦੀ ਤੈਨੂੰ। ਹੈਂ?
ਹੁਣ ਸਾਹ ਤਾਂ ਭੈਣ ਕੱਚੇ ਲਾ ਦਿੰਦੇ।
ਦੱਸ, ਮਾੜੀ ਗੱਲ ਆ ਯਾਰ।
ਯਾਰ, ਆਹ ਤੇਰੀ ਮਾੜੀ ਗੱਲ ਆ, ਜੁੱਤੀਆਂ ਪੂੰਝਣ ਨੂੰ ਲੜਿਆ।
ਰੋਹਬ ਮਾਰਦਾ ਅੱਜ, ਰੋਹਬ ਮਾਰਦਾ ਅੱਜ ਤਾਂ, ਰੋਹਬ ਮਾਰਦਾ ਵੇਖ ਲੈ।
ਕਹਿ ਰਹੇ ਯਾਰ, ਸਣੇ ਟਾਈਮ ਨਾ ਵੇਚਦੀ ਲੰਘ ਜੂਗਾ।
ਹੋਰ ਕੀ ਆ ਯਾਰ, ਟਾਕੀਆਂ ਲੈਣ ਵੇਲੇ ਤਾਂ ਸੜੀਆਂ ਜਿਹੀਆਂ ਲੈ ਲੈਂਦੇ ਆ। ਉਹਦਾ ਹੁਣ ਕੱਲ
ਜਮਾ ਕਰਾ ਦੇ।
ਕਿੱਧਰ ਰੱਖਣੀ ਵਾਲੀ?
ਬਾਰੀ ਜਰਾ ਦੇ।
ਆ ਪਿਆਰੇ ਨੂੰ ਜਮਾ ਕਰਾ ਦੇ। ਹਨਾ ਵੀ? ਹਾਂ ਵੀ ਚੋਬਰੋ, ਗਏ ਨਹੀਂ ਆਈਟੀਆਈ ਅੱਜ?
ਇਹਦੇ ਨਾਲ ਮਾੜੀ ਹੋਈ ਗੱਲ।
ਹੁਣ ਸਿੱਧਾ ਇੱਥੇ ਆਇਆ ਕਰੋਗੇ?
ਸੌਦਾ ਕਰ ਲਿਆ ਇਹਦੇ ਆਂਦੇ ਪਿੰਡ ਵਾਲੇ ਨਾਲ। ਉਹਨਾਂ ਦਾ 5000 ਲਊ। ਹੈਂ? ਉਹ ਰਾਜੂ ਤੋਂ ਲੈ ਲਈ। ਰਾਜੂ ਨੂੰ ਉਹਨਾਂ ਮੇਰੇ ਤੋਂ 5000 ਮੰਗਦਾ।
ਨਹੀਂ, ਨਹੀਂ, ਉਵੇਂ ਨਹੀਂ, ਮੇਰੇ ਨਾਲ ਬਾਈ ਉਹ ਕਰਾ ਕੇ ਗਿਆ ਗੱਲ, 1000 ਉਹ ਦੇ ਗਿਆ, ਕਹਿੰਦਾ ਚਾਰ ਉਹ ਖੜਾ। ਅੱਠ ਉਹਦਾ ਫੇਰ। ਮੈਂ ਉਹਦਾ ਬਹੁਤ
ਬੋਲ ਹੁਣ, ਲੈ ਦੱਸ, ਕੈਮਰੇ ਨੂੰ ਅੱਗੇ ਚੁੱਪ ਹੋ ਗਿਆ।
ਭੈਣ ਚੋਦ ਨੇ ਕੱਲ ਇੱਕ ਟਰੈਕਟਰ
ਨਹੀਂ, ਉਹ ਕਿਹਾ ਵੀ ਹੋ ਗਿਆ ਸੌਦਾ ਉਹਦਾ 60 ਦਾ।
ਹੋ ਗਿਆ 60 ਦਾ, ਕੀਤਾ।
60 ਦਾ ਹੋਇਆ। 60 ਦਾ ਹੋਇਆ ਫੋਨ ਤੇ।
ਉਹ 55 ਦਾ ਹੋਇਆ।
60 ਦਾ ਹੋਇਆ, ਮੇਰੇ ਸਾਹਮਣੇ ਹੋਇਆ।
ਮੇਰੇ ਸਾਹਮਣੇ ਫੇਰ ਫੋਨ ਆ ਗਿਆ।
ਉਹ ਨਹੀਂ ਯਾਰ, ਜਦੋਂ
ਤੇਰੇ ਖਾਤਰ 5000 ਛੱਡ ਦਾਂਗੇ 60 ਚੋਂ।
60 ਦਾ ਸੌਦਾ ਹੋਇਆ।
60 ਚੋਂ 5 ਛੱਡਿਆ।
ਤੇ ਮੇਰੀ ਗੱਲ ਸੁਣ, ਉਹ ਚ ਮੇਰਾ ਕੋਈ ਕਸੂਰ ਨਹੀਂ।
ਚੰਗੀ ਤਰ੍ਹਾਂ ਸਫਾਈ ਹੋਵੇ।
ਟਰੈਕਟਰ ਦੀ ਟਰਾਈ ਲੈਣ।
ਨਹੀਂ, ਮੱਛੀ ਖਵਾਵਾਂਗੇ ਤੈਨੂੰ ਫਿਰ।
ਪੈਸਿਆਂ ਦੀ ਲੋੜ ਹੈ, 3.5 ਦਾ ਹੀ ਦੇ ਦੀ ਪਟਿਆਲੇ। ਮੈਂ ਜਦੋਂ ਉਹ ਟਰਾਈ ਕੱਲ ਆਏ ਗਾਹਕ, ਮੈਂ ਕਿਹਾ ਜੀ, ਮੈਨੂੰ ਉਹਦਾ, ਮੈਂ ਕਿਹਾ 12 ਮਾਡਲ ਆ, ਕਹਿੰਦਾ ਮੰਗਦੇ ਕੀ? ਮੈਂ ਕਿਹਾ ਬਈ 3000। ਟਰਾਈ ਟਰੂਈ ਲਈ।
ਮੇਰਾ ਉਹਨਾਂ ਨਾਲ ਇੱਕ ਮੰਗੀ ਕਹੂੰ ਜਾ ਕੇ ਕਹਿੰਦਾ ਵੀ 50 ਦਾ, 55 ਦਾ।
ਨਹੀਂ, ਆਏ ਨਹੀਂ ਸੀ, 55 60 ਦੇ ਵਿੱਚ ਹੋਣਾ। ਕਿਹੜੀ ਗੱਲ?
ਉਹਨਾਂ ਨੇ ਭੈਣ ਚੋਦ ਕਹਿਣਾ ਸਕੀਰੀ ਕੱਢ
ਨਹੀਂ, ਸਕੀਰੀ ਨਾ। ਕਿਹਦੇ ਨਾਲ? ਮੇਰੇ ਨਾਲ ਨਾ।
ਗਾਹਕ ਨਾਲ।
ਗਾਹਕ ਨਾਲ ਪੈਲ ਪਈ 10,000 ਦੀ ਵਿੱਚ। ਉਹ ਮੈਂ ਕਿਹਾ ਬਾਈ ਮੈਨੂੰ ਕੀ ਪਤਾ, ਤੂੰ ਮੈਨੂੰ ਉਦੋਂ ਕਹਿ ਦਿੰਦਾ।
ਜੀ ਆਪਾਂ ਆਏ ਸੀਗੇ ਸਰਵਿਸਾਂ ਕਰਨ, ਨਿੱਕੇ ਜਿਹੇ ਕੰਮ ਪਿੱਛੇ ਇੱਕ ਵੱਡੀ ਭਸੂੜੀ ਪੈ ਗਈ ਆ, ਤੁਹਾਨੂੰ ਵਿਖਾਉਣਾ। ਇਸ ਜਗ੍ਹਾ ਤੇ ਨਾ ਇਹਦੇ ਨਵਿਆਂ ਦੇ ਇੱਥੇ ਨਟ ਹੁੰਦਾ ਜਿਹੜਾ ਰੇਸ ਨੂੰ ਵੱਧ ਓਵਰ ਹੋਣ ਤੋਂ ਰੋਕਦਾ ਹੱਥ ਵਾਲੀ ਨੂੰ, ਤੇ ਉਹ ਨਟ ਖੋਲ੍ਹਣ ਦੇ ਚੱਕਰ 'ਚ ਉਹ ਖੁੱਲ੍ਹਿਆ ਨਹੀਂ, ਟਾਈਟ ਹੋ ਗਿਆ। ਆਪਾਂ ਕਿਹਾ ਵੀ ਚੱਲ ਤੋੜ ਦਿੰਨੇ ਆ, ਤੇ ਉਹਨੂੰ ਤੋੜਨ ਦੇ ਚੱਕਰ 'ਚ ਆਹ ਚੀਰਾ ਪਿੰਨ ਹੁੰਦੀ ਜਿਹੜੀ, ਇਹਦੇ ਨਾਲ ਕਨੈਕਟਡ ਹੁੰਦੀ ਜਿਹੜੀ, ਇਹ ਸਾਲੀ ਟੁੱਟ ਗਈ। ਸਾਨੂੰ ਯੱਬ ਪੈ ਗਿਆ। ਹੁਣ ਇਹਨੂੰ ਸਾਰਾ ਖੋਲ੍ਹ ਕੇ ਹੁਣ ਇਹ ਚੀਰਾ ਪਿੰਨ ਮਾਰੇ ਸਾਰਾ ਖੋਲ੍ਹਣਾ ਪੈ ਗਿਆ। ਕਿੱਥੇ ਕੱਲੀ ਸਰਵਿਸ ਨਾਲ ਸਰ ਕੇ ਸਰ ਜਾਣਾ ਸੀ। ਜ਼ਿੰਦਗੀ ਆ ਬਾਕੀ, ਕੁਛ ਨਾ ਕੁਛ ਨਵਾਂ ਸਿਖਾਉਂਦੀ ਆ। ਕੱਲੀ ਆਪਾਂ ਬਸ ਇੱਕ ਰੇਸ ਉਹ ਕਹਿੰਦੇ ਘੱਟ ਹੁੰਦੀ ਆ, ਇਹ ਨਟ ਇੱਥੇ ਹੁੰਦਾ, ਇੱਥੇ ਟੱਕਰ ਲੱਗ ਜਾਂਦੀ ਉਹਦੀ ਵੀ ਵੱਧ ਨਾ ਹੋਵੇ ਓਵਰ ਰੇਸ ਹੋਣ ਤੋਂ। ਪੰਪ ਤੇ ਵੀ ਹੁੰਦਾ ਵੈਸੇ ਤਾਂ, ਪਰ ਇਹ ਹੱਥ ਵਾਲੀ ਰੇਸ ਜ਼ਿਆਦਾ ਹੋਣ ਤੋਂ ਹੁੰਦਾ, ਇਕੱਲਾ ਵੀ ਹੱਥ ਵਾਲੀ ਨਾ ਬਾਹਲੀ ਹੋਵੇ। ਤੇ ਉਹਦੇ ਖੋਲ੍ਹਣ ਦੇ ਚੱਕਰ 'ਚ ਤੇ ਇੱਕ ਨਵਾਂ ਯੱਬ ਪੈ ਜਾਂਦਾ। ਜ਼ਿੰਦਗੀ ਹੈ ਬਈ, ਕੁਛ ਨਾ ਕੁਛ ਸਿਖਾਊਗੀ, ਕੁਛ ਕਾਂਡ ਕਰਾਊਗੀ। ਤੇ ਹੁਣ ਆਪਣਾ ਫੋਰਮੈਨ ਆਉਂਦਾ ਵਾ ਸਮਾਨ ਲੈ ਕੇ ਪੈਨ, ਤੇ ਆਪਾਂ ਖੋਲ੍ਹ ਕੇ ਰੱਖਤਾ। ਹੁਣ ਇਸ ਤੋਂ ਬਾਅਦ ਇਹਨੂੰ ਕੱਸ ਕੇ ਤੇ ਫਿਰ ਜਾਵਾਂਗੇ ਪਿੰਡ। ਮੇਰੇ ਨਾਲ ਹੈਪੀ ਆਇਆ ਸੀ, ਹੈਪੀ ਫੋਰਮੈਨ। ਸਾਲਾ ਜਦੋਂ ਕੋਈ ਚੰਗਾ ਕਰਨ ਲੱਗਦੇ ਆ, ਕੁਛ ਮਾੜਾ ਹੋ ਹੀ ਜਾਂਦਾ।
ਆਪਾਂ ਹੁਣ ਫਿੱਟ ਕਰਤੀ, ਰੇਸ ਸ਼ੋ ਸ਼ੂ ਕਰਤੀ ਤੇ ਆਪਣੇ ਕੋਲ ਬੰਦੇ ਆਏ ਹੋਏ ਆ ਕੰਪਿਊਟਰ ਕਰਾ ਵਾਲੇ, ਇਹਨਾਂ ਨੇ ਕੰਪਿਊਟਰ ਕਰਾ ਰੈਡੀ ਕਰਤਾ ਤੇ ਪਾ ਕੇ ਟਰੈਕਟਰ ਮਗਰ ਹੁਣ ਚਲਾਉਣਾ ਵਾ।
ਠੀਕ ਆ ਬਾਈ।
ਹੂੰ।
Yeah.